ਛੇ ਸੱਤ ਦਿਨ ਤੋਂ ਲਗਾਤਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੰਬੰਧੀ ਨਵੇਂ ਅਲਫਾਜ਼ਾਂ ਦੇ ਵਿੱਚ ਈਮੇਲ ਆਉਂਦੀ ਰਹੀ, ਜਿਹਦੇ ਸਬੰਧ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਵੀ ਇਹਨਾਂ ਗੱਲਾਂ ਤੋਂ ਸੁਚੇਤ ਹੋਈ ਤੇ ਸਰਕਾਰ ਤੇ ਪੁਲਿਸ ਮਹਿਕਮਾ ਉਹ ਵੀ ਇਸ ਗੱਲ ਲਈ ਤਤਪਰ ਹੋਇਆ।
ਪਹਿਲੀ ਗੱਲ ਤੇ ਇਹ ਆ ਕਿ ਅਜੇ ਤੱਕ ਜਿੱਥੋਂ ਤੱਕ ਤੇ ਧਮਕੀਆਂ ਦਾ ਸਵਾਲ ਆ, ਬਿਲਕੁਲ ਖਾਮੋਸ਼ੀ ਛਾਈ ਰਹੀ ਸਾਰੇ ਪਾਸੇ। ਸ਼੍ਰੋਮਣੀ ਕਮੇਟੀ ਬੋਲਦੀ ਆ, ਉਸ ਤੋਂ ਬਾਅਦ ਜਿਹੜੇ ਇਹ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਅੰਮ੍ਰਿਤਸਰ ਦੇ, ਉਹ ਕਹਿੰਦੇ ਨੇ ਕਿ ਸੀ I S F ਲਾ ਦਿਓ। ਸਵਾਲ ਸਿਰਫ ਇੰਨਾ ਕੁ ਹੁੰਦਾ ਕਿ ਸੀ I S F ਲਾਉਣ ਦੇ ਬਿਆਨ ਤੋਂ ਪਹਿਲਾਂ ਕੀ ਦਰਬਾਰ ਸਾਹਿਬ ਦੀ ਜਾਂ ਇਹਦੇ ਚੌਗਿਰਦੇ ਦੀ ਸੁਰੱਖਿਆ ਦੇ ਵਿੱਚ ਪਹਿਲਾਂ ਹੀ ਕੋਈ ਕਮੀ ਹੈ?
ਉਹਨਾਂ ਬੰਦਿਆਂ ਨੂੰ ਕਸਟਡੀ 'ਚ ਲੈ ਕੇ ਤੇ ਉਹਨਾਂ ਤੋਂ ਸਾਰਾ ਕੁਝ ਇਨਫੋਰਮੇਸ਼ਨ ਲਵਾਂਗੇ ਕੌਣ ਇਹਦੇ ਪਿੱਛੇ ਹੈ, ਤੇ ਜਦੋਂ ਹੀ ਉਹਦੇ ਉਹਦੇ 'ਚ ਕੋਈ ਨਾ ਕੋਈ ਪੁਖਤਾ ਸਬੂਤ ਹੋਏ ਤਾਂ ਆਪਾਂ ਇਸ ਤਰ੍ਹਾਂ ਖੜੇ ਹੋ ਕੇ ਨਹੀਂ, ਪ੍ਰੋਪਰ ਬਹਿ ਕੇ ਆਰਾਮ ਨਾਲ ਪ੍ਰੈਸ ਕਾਨਫਰੰਸ ਦੇ ਵਿੱਚ ਸਾਰਾ ਕੁਝ।
ਅਕਾਲੀ ਦਲ ਦਾ ਹੈ, ਚਾਹੇ ਆਮ ਆਦਮੀ ਪਾਰਟੀ ਦਾ ਹੈ, ਚਾਹੇ ਕਾਂਗਰਸ ਦਾ, ਚਾਹੇ ਕਿਸੇ ਹੋਰ ਦਾ, ਜਦੋਂ ਵੀ ਉਹ ਅਹੁਦਾ ਸੰਭਾਲਦਾ ਹੈ, ਚਾਹੇ ਉਹ ਪ੍ਰਧਾਨ ਮੰਤਰੀ, ਉਹ ਕਹਿੰਦੇ ਜੀ ਮੈਂ ਇੱਥੋਂ ਆਸ਼ੀਰਵਾਦ ਲੈਣ ਆਇਆ। ਜਿਸ ਜਗ੍ਹਾ ਤੋਂ ਤੁਸੀਂ ਇਹ ਆਸ਼ੀਰਵਾਦ ਲੈਣ ਆਉਂਦੇ ਹੋ, ਸਿਰ ਝੁਕਾਉਂਦੇ ਹੋ, ਆਪਣੇ ਆਪ ਨੂੰ ਇੱਥੇ ਮਿਲੇ ਸਨਮਾਨ ਦੇ ਨਾਲ ਸਨਮਾਨਿਆ ਮਹਿਸੂਸ ਕਰਦੇ ਹੋ, ਉਹਦੇ ਬਾਰੇ ਤੁਹਾਡੀ ਇੰਨੀ ਲੰਬੀ ਚੁੱਪ ਕਿਉਂ ਹੈ? ਆਖਰਕਾਰ ਉਹ ਇੱਕ ਜਿਹੜੀ ਲਿਖਤੀ ਕਾਰਵਾਈ ਸੀ ਜਿਹੜੀ ਹੋਣੀ ਬਣਦੀ ਸੀ, ਕੀ ਸ਼੍ਰੋਮਣੀ ਕਮੇਟੀ ਨੇ ਉਹ ਲਿਖਤੀ ਕਾਰਵਾਈ ਸੰਸਾਰ ਦੇ ਲੋਕਾਂ ਸਾਹਮਣੇ ਲਿਆਂਦੀ ਕਿ ਹਾਂ ਅਸੀਂ ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਲਿਖ ਕੇ ਭੇਜਿਆ ਕਿ ਸਾਨੂੰ ਇਹ ਧਮਕੀ ਆਈ ਹੈ? ਹੁਣ ਉਹ ਤੋਂ ਬਾਅਦ ਤੁਹਾਡੇ ਸਾਹਮਣੇ ਹੈ ਕਿ ਸਾਡੀ ਸਿਰਫ ਉਹੀ ਗੱਲ ਹੋਈ ਹੈ, ਲੇਕਿਨ ਉਹ ਗੱਲ ਕੀ ਹੋਈ ਹੈ, ਕੁਛ ਵੀ ਨਹੀਂ ਹੈ।
ਮੈਂ ਅੱਜ ਸਿਰਫ ਕੇਵਲ ਦਾ ਕੇਵਲ ਸਿਕਿਉਰਿਟੀ ਦੇ ਪਰਪਸ ਨਾਲ, ਕਿਸ ਪਰਪਸ ਦੇ ਨਾਲ ਉਹ ਪਹੁੰਚੇ ਸੀਗੇ, ਉਸ ਪਰਪਸ ਦੇ ਨਾਲ ਬੈਠ ਕੇ ਸਾਰੀ ਉਹ ਜਿਹੜੀ ਵਿਚਾਰ ਕੀਤੀ ਆ।
ਜਿਹੜੇ ਉੱਥੇ ਪੋਲੀਟੀਕਲ ਲੋਕ ਕੌਣ ਨੇ ਵੱਖਰੀ ਗੱਲ ਹੈ, ਲੇਕਿਨ ਜਿਹੜਾ ਮਕਸਦ ਆ, ਜਿਹੜਾ ਜਿਹੜਾ ਜਿਹੜੀ ਹਿੰਦ ਦੀ ਚਾਦਰ ਜਾਂ ਧਰਮ ਦੀ ਚਾਦਰ ਦਾ ਜਿਹੜਾ ਇੱਕ ਹੈ, ਜੋ ਕੁਛ ਉਹਨਾਂ ਦੀ ਕਮਾਈ ਆ, ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਕੁਰਬਾਨੀ ਆ, ਉਹਨੂੰ ਤੁਸੀਂ ਤਾਂ ਨਹੀਂ ਝੁਠਲਾ ਸਕੋਗੇ। ਉਹ ਤੇ ਤੁਸੀਂ ਗਲਤੀ ਉੱਥੇ ਨਿਚੋੜ ਲਿਖੋਗੇ। ਤੁਸੀਂ ਇਹੋ ਹੀ ਕਹੋਗੇ ਕਿ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰੀਏ, ਇਹੋ ਹੀ ਕਹੋਗੇ ਕਿ ਉਹਨਾਂ ਨੇ ਮਨੁੱਖਤਾ ਨੂੰ, ਮਾਨਵਤਾ ਨੂੰ, ਠੀਕ ਹੈ, ਇੱਕ ਰਸਤਾ ਦਿਖਾਇਆ ਕਿ ਅਸੀਂ ਕਿਸੇ ਪਤਿਤ ਨੂੰ ਸਿਰੋਂ ਪਾਉ ਨਹੀਂ ਦੇਣਾ। ਸਭ ਕੁਝ ਤੁਸੀਂ ਕਰੀ ਜਾਂਦੇ ਹੋ। ਜਦੋਂ ਤੁਹਾਨੂੰ ਵਾਰਾ ਖਾਂਦਾ ਉਦੋਂ ਤੁਸੀਂ ਸਭ ਕੁਝ ਕਰ ਲੈਂਦੇ, ਜਦੋਂ ਨਹੀਂ ਹੈ ਉਦੋਂ ਨਹੀਂ ਹੈ। ਕੱਲ੍ਹ ਤੱਕ ਜਿਹੜੀ ਬੀਜੇਪੀ ਜਿਹੜੀ ਤੁਹਾਡੀ ਭਾਈਵਾਲ ਸੀ, ਜਿਹੜੀ ਤੁਹਾਡੀ ਪਤੀ ਪਤਨੀ ਸੀ, ਜਿਹੜਾ ਤੁਹਾਡਾ ਜੀਵਨ ਮਰਨ ਦਾ ਸਾਥ ਸੀ, ਅੱਜ ਉਸੇ ਬੀਜੇਪੀ ਤੋਂ ਤੁਹਾਨੂੰ ਥੋੜ੍ਹਾ ਜਿਹਾ ਘਿਰਣਾ ਵੀ ਹੁੰਦੀ ਹੈ ਵੀ ਇਹ ਕੌਣ ਨੇ।
ਆਈਪੀ ਐਡਰੈਸ ਜਿਹੜੇ ਨੇ ਕੁਝ ਸਾਰੇ ਸਾਨੂੰ ਮਿਲ ਗਏ ਨੇ, ਕਿਉਂਕਿ ਅਸੀਂ ਉਸ ਜਗ੍ਹਾ ਦੀ ਸੁਰੱਖਿਆ ਸੰਬੰਧੀ ਕੋਈ ਕੁਤਾਹੀ ਨਹੀਂ ਕਰ ਸਕਦੇ ਜਿੱਥੇ ਸਾਰੀ ਦੁਨੀਆ ਦੇ ਲੋਕ ਆਪਣੀ ਸੁਰੱਖਿਆ ਲਈ, ਆਪਣੇ ਪਰਿਵਾਰ ਦੀ ਸੁਰੱਖਿਆ ਲਈ ਅਰਦਾਸ ਕਰਨ ਆਉਂਦੇ ਨੇ।
ਅਕਾਲ ਚੈਨਲ ਨਾਲ ਜੁੜੇ ਤੁਸੀਂ, ਦਾਸ ਤਜਿੰਦਰ ਸਿੰਘ। ਦਰਬਾਰ ਸਾਹਿਬ ਦੇ ਨੇੜੇ ਅਸੀਂ ਦਰਬਾਰ ਸਾਹਿਬ ਦੇ ਬਾਹਰ ਗਲਿਆਰੇ ਦੇ ਵਿੱਚ ਆ। ਥੋੜ੍ਹੀ ਦੇਰ ਪਹਿਲਾਂ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਇੱਥੇ ਪਹੁੰਚੇ ਸੀ, ਨਤਮਸਤਕ ਹੋਏ ਦਰਬਾਰ ਸਾਹਿਬ ਦੇ ਵਿੱਚ, ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਨੂੰ ਮਿਲੇ ਤੇ ਬਾਹਰ ਆਣ ਕੇ ਮੀਡੀਆ ਨੇ ਗੱਲਬਾਤ ਵੀ ਕੀਤੀ ਤੇ ਉਹਨਾਂ ਨੇ ਕਿਹਾ ਕਿ ਮੈਂ ਪ੍ਰਧਾਨ ਸਾਹਿਬ ਤੇ ਉਹਨਾਂ ਦੀ ਟੀਮ ਨੂੰ ਮਿਲ ਕੇ ਆਇਆ ਵਾਂ। ਸੁਚੱਜੀ ਗੱਲਬਾਤ ਹੋਈ ਆ, ਸੁਚੱਜੀ ਗੱਲਬਾਤ ਜਿਹੜੇ ਕੁਝ ਦਿਨ ਤੋਂ ਈਮੇਲ ਜਾ ਰਹੀਆਂ, ਪਰ ਜਦੋਂ ਸਵਾਲ ਸੀ ਕਿ ਕੀ ਉਹ ਈਮੇਲ ਕਰਨ ਵਾਲਾ ਫੜਿਆ ਜਾਂਦਾ ਵਾ, ਉਹਦਾ ਜਵਾਬ ਭਗਵੰਤ ਮਾਨ ਜੀ ਆਪ ਹੀ ਦੇ ਚੁੱਕੇ ਸੀ ਕਿ ਈਮੇਲ ਵਾਲੇ ਤੱਕ ਪਹੁੰਚ ਕਰ ਰਹੇ ਆ, ਕੋਸ਼ਿਸ਼ ਹੋਊਗੀ ਕਿ ਛੇਤੀ ਹੀ ਉਹ ਗ੍ਰਿਫਤ ਦੇ ਵਿੱਚ ਹੋਣਗੇ ਜਦੋਂ ਵੀ ਸਾਨੂੰ ਪਤਾ ਲੱਗ ਗਿਆ। ਤੇ ਇਸ ਤਰ੍ਹਾਂ ਖਲੋ ਕੇ ਨਹੀਂ, ਅਸੀਂ ਬੈਠ ਕੇ ਕਰਾਂਗੇ ਪ੍ਰੈਸ ਕਾਨਫਰੰਸ। ਉਹ ਬੈਠਣ ਦਾ ਕਦੋਂ ਮੌਕਾ ਲੱਗੂਗਾ ਇਹ ਤੇ ਸਮਾਂ ਦੱਸੂਗਾ। ਪਰ ਇੰਨੇ ਦਿਨ ਬੀਤਣ ਤੋਂ ਬਾਅਦ ਦੇ ਵਿੱਚ ਵੀ ਜਿਹੜਾ ਕੁਝ ਦਿਨ ਪਹਿਲਾਂ ਦੂਬੇ ਨਾਮ ਦਾ ਨੌਜਵਾਨ ਸੀ, ਉਹਦਾ ਜ਼ਿਕਰ ਕਿਤੇ ਨਹੀਂ ਹੋਇਆ ਕਿ ਕੀ ਇੱਕ ਸ਼ਖਸ ਫੜਿਆ ਗਿਆ ਸੀ, ਉਹ ਤੋਂ ਬਾਅਦ ਚ ਤਾਰਾਂ ਜੁੜੀਆਂ ਕਿਤੇ, ਉਹ ਤਾਰਾਂ ਕਿੱਧਰਲੇ ਪਾਸੇ ਜੁੜਦੀਆਂ ਸੀ, ਇਹਦੇ ਵਾਸਤੇ ਆਪਾਂ ਗੱਲਬਾਤ ਕਰਾਂਗੇ। ਪ੍ਰੋਫੈ ਸਾਡੇ ਨਾਲ ਪੱਤਰਕਾਰ ਵੀਰ Narinder Pal Singh ਜੀ ਆ। ਗੁਰਫਤਿਹ ਸਾਂਝ ਕਰਦੇ ਨਰਿੰਦਰਪਾਲ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹੋਰ ਕਿਵੇਂ ਹੋ? ਚੜ੍ਹਦੀ ਕਲਾ?
ਬਸ ਕਿਰਪਾ।
ਅੱਛਾ, ਜੇ ਸਵੇਰ ਦੀ ਗੱਲ ਕਰੀਏ ਤੇ ਇੱਕ ਪ੍ਰੈਸ ਕਾਨਫਰੰਸ ਹੁੰਦੀ ਚੰਡੀਗੜ੍ਹ ਦੇ ਵਿੱਚ, ਇੱਕ ਪ੍ਰੈਸ ਕਾਨਫਰੰਸ ਹੁੰਦੀ ਆ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਕਰਦੇ, ਇੱਕ ਸੀਐਮ ਸਾਹਿਬ ਕਰਦੇ ਆ, ਤੇ ਉਹ ਸੀ ਸ਼ਤਾਬਦੀਆਂ ਦੇ, ਥੋੜ੍ਹੀ ਸ਼ਤਾਬਦੀਆਂ ਤੇ ਆਪਾਂ ਗੱਲਬਾਤ ਕਰਾਂਗੇ। ਪਰ ਪਹਿਲੋਂ ਜਿਹੜੀ ਦੂਜੀ ਪ੍ਰੈਸ ਹੋਈ ਆ, ਹੋਣ ਵਾਲੀ ਪ੍ਰੈਸ, ਉਹਦੇ ਵਿੱਚ ਅਜੇ ਤੱਕ ਉਹ ਤਾਂ ਲੋਕਾਂ ਤੱਕ ਨਾ ਪਹੁੰਚ ਸਕਣਾ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ। ਇੱਕ ਨਾਂ ਆਇਆ ਵੀ ਸ਼ੁਭਮ ਦੂਬੇ ਦਾ, ਕੀ ਲੱਗਦਾ ਤੁਹਾਨੂੰ ਕਹਾਣੀ ਕੀ ਆ, ਤਾਰਾਂ ਕਿਸ ਪਾਸੇ ਜੁੜ ਰਹੀਆਂ?
ਦੇਖੋ, ਪਹਿਲੀ ਗੱਲ ਤੇ ਇਹ ਆ ਕਿ ਅਜੇ ਤੱਕ ਜਿੱਥੋਂ ਤੱਕ ਕਿ ਧਮਕੀਆਂ ਦਾ ਸਵਾਲ ਹੈ, ਬਿਲਕੁਲ ਖਾਮੋਸ਼ੀ ਛਾਈ ਰਹੀ ਸਾਰੇ ਪਾਸੇ। ਸ਼੍ਰੋਮਣੀ ਕਮੇਟੀ ਬੋਲਦੀ ਆ, ਉਸ ਤੋਂ ਬਾਅਦ ਜਿਹੜੇ ਇਹ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਅੰਮ੍ਰਿਤਸਰ ਦੇ, ਉਹ ਕਹਿੰਦੇ ਨੇ ਕਿ ਸੀ I S F ਲਾ ਦਿਓ। ਸਵਾਲ ਸਿਰਫ ਇੰਨਾ ਕੁ ਹੁੰਦਾ ਕਿ ਸੀ I S F ਲਾਉਣ ਦੇ ਬਿਆਨ ਤੋਂ ਪਹਿਲਾਂ ਕੀ ਦਰਬਾਰ ਸਾਹਿਬ ਦੀ ਜਾਂ ਇਹਦੇ ਚੌਗਿਰਦੇ ਦੀ ਸੁਰੱਖਿਆ ਦੇ ਵਿੱਚ ਪਹਿਲਾਂ ਹੀ ਕੋਈ ਕਮੀ ਹੈ? ਜਿਹੜੀ ਈਮੇਲ ਹੈ ਉਹ ਪੈਦਲ ਤੁਰ ਕੇ ਤੇ ਆਈ ਨਹੀਂ, ਜਿਹਨੂੰ ਤੁਸੀਂ ਕਿਸੇ ਮੈਟਲ ਡਿਟੈਕਟਰ ਨਾਲ ਚੈੱਕ ਕਰ ਸਕਦੇ ਹੋ। ਤੁਸੀਂ ਇਲਾਕੇ ਨੂੰ ਸੈਨੀਟਾਈਜ਼ ਕਰ ਲਿਆ, ਤੁਸੀਂ ਵਰਦੀਧਾਰੀ ਬਿਨਾਂ ਵਰਦੀ ਮੁਲਾਜ਼ਮ ਲਾ ਦਿੱਤੇ, ਉਹਨੂੰ ਤੁਸੀਂ ਇੱਕ ਜਿਹੜੀ ਮੌਜੂਦਾ ਜਿਹੜੀ ਦਹਿਸ਼ਤ ਹੈ, ਜਿਹਨੂੰ ਕਹਿੰਦੇ ਕਿ ਦਹਿਸ਼ਤ ਤੋਂ ਇਲਾਵਾ ਕੁਛ ਨਹੀਂ ਕਹਿ ਸਕਦੇ।
ਤੀਸਰਾ ਸਵਾਲ ਇਹ ਬਣਦਾ ਹੈ ਕਿ ਆਖਰਕਾਰ ਜਦੋਂ ਤੁਸੀਂ ਇਸ ਅਸਥਾਨ ਨੂੰ ਕੇਂਦਰੀ ਧੁਰਾ ਮੰਨਦੇ ਹੋ ਧਰਮ ਦਾ, ਦੂਸਰਾ ਤੁਹਾਡੀ ਹਰ ਸਿਆਸਤ ਦੀ ਜਿਹੜੀ ਪਾਰੀ ਆ ਉਹ ਇੱਥੋਂ ਸ਼ੁਰੂ ਹੁੰਦੀ ਹੈ, ਚਾਹੇ ਮੁੱਖ ਮੰਤਰੀ ਉਹ ਅਕਾਲੀ ਦਲ ਦਾ ਹੈ, ਚਾਹੇ ਆਮ ਆਦਮੀ ਪਾਰਟੀ ਦਾ ਹੈ, ਚਾਹੇ ਕਾਂਗਰਸ ਦਾ, ਚਾਹੇ ਕਿਸੇ ਹੋਰ ਦਾ, ਜਦੋਂ ਵੀ ਉਹ ਅਹੁਦਾ ਸੰਭਾਲਦਾ ਹੈ, ਚਾਹੇ ਉਹ ਪ੍ਰਧਾਨ ਮੰਤਰੀ, ਉਹ ਕਹਿੰਦੇ ਜੀ ਮੈਂ ਇੱਥੋਂ ਆਸ਼ੀਰਵਾਦ ਲੈਣ ਆਇਆ। ਜਿਸ ਜਗ੍ਹਾ ਤੋਂ ਤੁਸੀਂ ਇਹ ਆਸ਼ੀਰਵਾਦ ਲੈਣ ਆਉਂਦੇ ਹੋ, ਸਿਰ ਝੁਕਾਉਂਦੇ ਹੋ, ਆਪਣੇ ਆਪ ਨੂੰ ਇੱਥੇ ਮਿਲੇ ਸਨਮਾਨ ਦੇ ਨਾਲ ਸਨਮਾਨਿਆ ਮਹਿਸੂਸ ਕਰਦੇ ਹੋ, ਉਹਦੇ ਬਾਰੇ ਤੁਹਾਡੀ ਇੰਨੀ ਲੰਬੀ ਚੁੱਪ ਕਿਉਂ ਹੈ? ਅਕਸਰ ਵੇਖਿਆ ਜਾਂਦਾ ਕੋਈ ਮਾਮੂਲੀ ਜਿਹੀ ਘਟਨਾ ਵੀ ਕਿਤੇ ਵਾਪਰ ਜੇ ਤੇ ਪੰਜਾਬ ਦਾ ਜਿਹੜਾ ਡੀ ਜੀ ਪੀ ਨੇ ਉਹਨਾਂ ਦਾ ਯਕਦਮ ਟਵੀਟ ਸਾਹਮਣੇ ਆ ਜਾਂਦਾ, ਐਕਸ ਸਾਹਮਣੇ ਆ ਜਾਂਦਾ। ਇਸ ਮਸਲੇ ਤੇ ਇੰਨੀ ਚੁੱਪੀ ਜਿਹੜੀ ਆ, ਇੰਨੀ ਜਿਹੜੀ ਲੋਕਾਂ ਦੇ ਅੰਦਰ ਹੈ ਕਿ ਇਸ ਮੁੱਦੇ ਨੂੰ ਇੰਨਾ ਦਬਾਇਆ ਕਿਉਂ ਜਾ ਰਿਹਾ? ਕਿੰਨਾ ਕੁ ਸੰਜੀਦਗੀ ਹੋਏਗੀ, ਕੀ ਕਿੱਥੋਂ ਕੀ ਉਹ ਲਿੰਕ ਜੋ ਕੋਈ ਫੜਿਆ ਗਿਆ, ਜਿਹੜਾ ਬੰਦਾ ਇੱਕ ਫੜਿਆ ਦੱਸਿਆ ਜਾਂਦਾ, ਉਹਦੇ ਬਾਰੇ ਉਹਦੇ ਅੱਗੇ ਪਿੱਛੇ ਉਹਦਾ ਪਿਛੋਕੜ ਕੀ ਆ? ਕੁਛ ਨਹੀਂ ਹੈ। ਵਰਨਾ ਇਹ ਹੁੰਦਾ ਕਿ ਬੰਦਾ ਚਾਟੀਵਿੰਡ ਨਹਿਰ ਤੋਂ ਫੜਿਆ ਜਾਂਦਾ ਤੇ ਦੱਸ ਦਿੰਦਾ ਜੀ ਕਿ ਇਹਦੇ ਲਿੰਕ ਜਿਹੜੇ ਨੇ ਬਾਹਰਲੇ ਮੁਲਕ ਨਾਲ ਫਲਾਣੇ ਫਲਾਣੇ ਜਗ੍ਹਾ ਫਲਾਣੀ ਫਲਾਣੀ ਜਥੇਬੰਦੀ ਦੇ ਹੈਗੇ ਨੇ, ਤਾਰਾਂ ਜੁੜੀਆਂ ਨੇ, ਜੁੜਦੀਆਂ ਨੇ ਕਹਿੰਦੇ ਨੇ।
ਤਾਰਾਂ ਜੁੜ ਗਈਆਂ ਕਹਿ ਦਿੰਦੇ।
ਲੇਕਿਨ ਇਸ ਵੇਲੇ ਜਦੋਂ ਇਹ ਗੱਲ ਹੋਣੀ ਨਹੀਂ ਹੈ, ਅਗਰ ਸ਼੍ਰੋਮਣੀ ਕਮੇਟੀ ਮਿਲਦੀ ਹੈ, ਬੋਲਦੀ ਹੈ, ਕਿ ਸ਼੍ਰੋਮਣੀ ਕਮੇਟੀ ਨੇ ਇਸ ਤੋਂ ਪਹਿਲਾਂ ਵੀ ਤੇ ਆਖਰਕਾਰ ਅਧਿਕਾਰੀਆਂ ਨਾਲ ਗੱਲ ਕੀਤੀ ਹੈ। ਪ੍ਰਸ਼ਾਸਨ ਜਿਹੜਾ ਆ ਪਹਿਲੇ ਇੱਕ ਦਿਨ ਤੋਂ ਹੀ ਸ਼੍ਰੋਮਣੀ ਕਮੇਟੀ ਦੇ ਨਾਲ ਗੱਲਬਾਤ ਕਰ ਰਿਹਾ ਨਾ। ਆਖਰਕਾਰ ਉਹ ਇੱਕ ਜਿਹੜੀ ਲਿਖਤੀ ਕਾਰਵਾਈ ਸੀ ਜਿਹੜੀ ਹੋਣੀ ਬਣਦੀ ਸੀ, ਕੀ ਸ਼੍ਰੋਮਣੀ ਕਮੇਟੀ ਨੇ ਉਹ ਲਿਖਤੀ ਕਾਰਵਾਈ ਸੰਸਾਰ ਦੇ ਲੋਕਾਂ ਸਾਹਮਣੇ ਲਿਆਂਦੀ ਕਿ ਹਾਂ ਅਸੀਂ ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਲਿਖ ਕੇ ਭੇਜਿਆ ਕਿ ਸਾਨੂੰ ਇਹ ਧਮਕੀ ਆਈ ਹੈ? ਹੁਣ ਉਹ ਤੋਂ ਬਾਅਦ ਤੁਹਾਡੇ ਸਾਹਮਣੇ ਹੈ ਕਿ ਸਾਡੀ ਸਿਰਫ ਉਹੀ ਗੱਲ ਹੋਈ ਹੈ, ਲੇਕਿਨ ਉਹ ਗੱਲ ਕੀ ਹੋਈ ਹੈ? ਕੁਛ ਵੀ ਨਹੀਂ ਹੈ।
ਮੁੱਖ ਮੰਤਰੀ ਸਾਹਿਬ ਜਿਹੜੇ ਕਹਿ ਕੇ ਗਏ ਆ ਕਿ ਕੁਝ ਦਿਨਾਂ ਦੇ ਵਿੱਚ ਅਸੀਂ ਬਹਿ ਕੇ ਪ੍ਰੈਸ ਕਾਨਫਰੰਸ ਕਰਾਂਗੇ, ਕਹਿੰਦੇ ਅੱਜ ਤੇ ਮੈਂ ਖਲੋ ਕੇ ਕਰ ਰਿਹਾ, ਜਦੋਂ ਸਾਰੇ ਫੜੇ ਜਾਣਗੇ ਪਤਾ ਲੱਗੂਗਾ। ਉਹ ਸਮਾਂ ਕਿਹੜਾ ਹੋਊਗਾ? ਇੰਨੇ ਦਿਨ ਬੀਤ ਜਾਣ ਤੋਂ ਬਾਅਦ ਲੱਗਦਾ ਤੁਹਾਨੂੰ ਗੰਭੀਰਤਾ ਨਾਲ ਨਹੀਂ ਲਿਆ ਜਾ ਰਿਹਾ?
ਥੋੜ੍ਹਾ ਜਿਹਾ ਹੋਰ ਸੰਜੀਦਗੀ ਨਾਲ ਵਿਚਾਰ ਲਓ ਕਿ ਚੰਡੀਗੜ੍ਹ ਤੋਂ ਆ ਕੇ, ਚੰਡੀਗੜ੍ਹ ਤੁਸੀਂ ਗੱਲ ਕਰ ਰਹੇ ਹੋ ਸ਼ਤਾਬਦੀ ਦੀ, ਤੇ ਉੱਥੇ ਜਿਹੜਾ ਧਾਮੀ ਸਾਹਿਬ ਦਾ ਪਹਿਲਾ ਬਿਆਨ ਸੀਗਾ ਵੀ ਪੰਜਾਬ ਸਰਕਾਰ ਜਿਹੜੀ ਹੈ ਸ਼ਤਾਬਦੀਆਂ ਤੇ ਨਾ ਕਰੇ, ਅਸੀਂ ਕਰਾਂਗੇ ਸੰਜੋਗ, ਉਹ ਕਹਿ ਰਹੇ ਨੇ ਕਿ ਇਹਨਾਂ ਤੋਂ ਕੋਈ ਕਾਪੀਰਾਈਟ ਹੈ। ਜੇ ਤੁਸੀਂ ਆਪਸੀ ਆਪਸੀ ਇੱਕ ਜਿਹੜੀ ਵਖਰੇਵਾਂ ਕਹਿ ਲਓ ਜਾਂ ਕਹਿ ਲਓ ਕਿ ਉਸ ਸੂਝ-ਬੂਝ ਦੀ ਕਮੀ ਹੈ ਕਿ ਤੁਸੀਂ ਐਡੇ ਉੱਚੇ ਰੁਤਬੇ 'ਤੇ ਬੈਠ ਕੇ ਲਫ਼ਜ਼ ਕਿਹੜੇ ਵਰਤ ਰਹੇ ਹੋ।
ਕੀ ਇਸ ਤੋਂ ਪਹਿਲਾਂ ਸਰਕਾਰਾਂ ਜਿਹੜੀਆਂ ਨੇ ਉਹ ਸ਼ਤਾਬਦੀਆਂ ਨਹੀਂ ਮਨਾਉਂਦੀਆਂ ਰਹੀਆਂ?
ਕੀ ਕੀ ਮਨਾਉਂਦੀਆਂ ਰਹੀਆਂ ਸਰਕਾਰਾਂ ਤੇ ਨਾਲ ਐਸਜੀਪੀਸੀ?
ਉੱਨੀ ਸੌ ਨੜਿਨਵੇਂ ਦੀ ਜਿਹੜੀ ਆ ਤਿੰਨ ਸੌ ਸਾਲਾ ਖਾਲਸਾ ਦਾ ਸਾਜਣਾ, ਕੀ ਉਹਦੇ ਵਿੱਚ ਅਕਾਲੀ ਦਲ ਬਾਦਲ ਦੀ ਸਰਕਾਰ ਸ਼ਾਮਲ ਨਹੀਂ ਸੀ? ਕਿ ਉਸ ਵੇਲੇ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਸ਼ਮੂਲੀਅਤ ਨਹੀਂ ਕਰਦੇ? ਕਿ ਉਸ ਤੋਂ ਬਾਅਦ ਜਿੰਨੀਆਂ ਸ਼ਤਾਬਦੀਆਂ 'ਚ ਬਣਦੀਆਂ ਨੇ, ਕਿ ਉਹਦੇ 'ਚ ਸਰਕਾਰਾਂ ਮੌਜੂਦ ਨਹੀਂ ਸਨ? ਪਟਨਾ ਸਾਹਿਬ ਦਸ਼ਮੇਸ਼ ਪਿਤਾ ਦੀ ਮਨਾਈ ਗਏ ਆ ਪ੍ਰਕਾਸ਼ ਦਿਹਾੜਾ, ਕਿ ਉੱਥੋਂ ਦੀ ਜਿਹੜੀ ਸਰਕਾਰ ਹੈ, ਸਰਕਾਰ ਨੇ ਸਾਰਾ ਕੁਝ ਕੀਤਾ, ਕਿ ਉਹਦੇ 'ਚ ਵਿੱਚ ਸਰਕਾਰ ਸ਼ਾਮਲ ਨਹੀਂ ਸੀ?
ਨਹੀਂ, ਮੇਨ ਸਰਕਾਰ ਨੇ ਪ੍ਰੋਗਰਾਮ ਕੀਤਾ,
ਉਹਦੇ ਵਿੱਚ ਤੇ ਸ਼੍ਰੋਮਣੀ ਕਮੇਟੀ ਦੀ ਭੂਮਿਕਾ ਜਿਹੜੀ ਸੀ ਉਹ ਆਟੇ 'ਚ ਲੂਣ ਦੇ ਬਰਾਬਰ ਸੀ। ਜਦ ਸਭ ਕੁਝ ਹੋ ਰਿਹਾ, ਫਿਰ ਬਾਰ-ਬਾਰ ਕਹਿਣਾ ਕਿ ਸਰਕਾਰਾਂ ਦੀ ਨਹੀਂ, ਸਰਕਾਰਾਂ ਦੀ ਨਹੀਂ। ਕਿ ਜਦੋਂ ਕੋਈ ਸ਼ਤਾਬਦੀ ਮਨਾਈ ਜਾਏਗੀ, ਉੱਥੇ ਸਮੁੱਚੇ ਪ੍ਰਬੰਧਾਂ ਦੇ ਲਈ ਜਿਹੜੀ ਸਰਕਾਰ ਤਾਕਤ ਦੇ ਵਿੱਚ ਹੈ ਉਹਦੀ ਸਹਿਯੋਗ, ਉਹਦੀ ਸਹਾਇਤਾ ਲਈ ਜਾਏਗੀ ਜਾਂ ਨਹੀਂ ਲਈ ਜਾਏਗੀ? ਜ਼ਰੂਰੀ ਹੋਏਗੀ, ਬਹੁਤ ਕੁਝ ਤੁਹਾਨੂੰ ਮੰਗਣਾ ਪਏਗਾ। ਸੋ ਕਿਤੇ ਨਾ ਕਿਤੇ ਸੰਜੀਦਗੀ ਚਾਹੀਦੀ ਹੈ। ਰੂਪਰੇਖਾ ਉਲੀਕ ਰਹੇ ਹੋ, ਰੂਪਰੇਖਾ ਉਲੀਕਣ ਤੋਂ ਪਹਿਲਾਂ ਤੁਸੀਂ ਜੇ ਬਾਕੀ ਸੰਸਥਾਵਾਂ ਨੂੰ ਸੱਦਾ ਪੱਤਰ ਭੇਜ ਰਹੇ ਹੋ, ਉਹਨਾਂ ਦੀ ਸ਼ਮੂਲੀਅਤ ਦਾ ਜ਼ਿਕਰ ਕਰ ਰਹੇ ਹੋ, ਤੇ ਤੁਹਾਨੂੰ ਖੁਦ ਹੀ ਪੰਜਾਬ ਸਰਕਾਰ ਦੀ ਸ਼ਮੂਲੀਅਤ ਦਾ ਇੱਕ ਧਿਰ ਵਜੋਂ ਨਹੀਂ, ਇਹ ਕਹਿੰਦੇ ਕਿ ਕਿਉਂਕਿ ਉਹ ਮੌਜੂਦਾ ਸਰਕਾਰ ਇਸ ਵੇਲੇ ਪੰਜਾਬ, ਉਹਦਾ ਵੀ ਸਹਿਯੋਗ ਲਿਆ ਜਾਵੇਗਾ, ਤੇ ਇਹ ਗੱਲ ਜਿਹੜੀ ਇੱਥੇ ਖਤਮ ਹੋ ਜਾਂਦੀ ਹੈ।
ਉਧਰਲੇ ਪਾਸੇ ਜੇ ਗੱਲ ਕਰੀਏ, ਜੇ ਸਰਕਾਰ ਮਨਾ ਰਹੀ ਆ ਤੇ ਫਿਰ ਐਸਜੀਪੀਸੀ ਦਾ ਸਹਿਯੋਗ ਲੈਣਾ ਤੇ ਉਹਨਾਂ ਦਾ ਫਰਜ਼ ਬਣਦਾ ਨਾ।
ਦੇਖੋ, ਆਖਰਕਾਰ ਉਹ ਵੀ ਤਾਂ ਕਿਸੇ ਗੁਰਦੁਆਰੇ 'ਚ ਮਨਾਉਣਗੇ, ਕਿਸੇ ਸਮਾਗਮ 'ਚ। ਉਹਨੇ ਗ੍ਰੰਥੀ ਆ, ਰਾਗੀ ਸਾਹਿਬਾਨ ਨੇ, ਉਹ ਤੁਹਾਡੇ ਵਾਲੇ ਨਹੀਂ ਹੋਣਗੇ ਤੇ ਦਿੱਲੀ ਕਮੇਟੀ ਵਾਲੇ ਹੋਣਗੇ, ਦਿੱਲੀ ਕਮੇਟੀ ਵਾਲੇ ਤੇ ਸਰਦਾਰ ਹੋਣਗੇ। ਆਖਰਕਾਰ ਤੇ ਉਹ ਗੁਰੂ ਦੇ ਕੀਰਤਨੀਏ ਹੀ ਹੋਣਗੇ। ਜਿਹੜੇ ਉੱਥੇ ਪੋਲੀਟੀਕਲ ਲੋਕ ਕੌਣ ਨੇ ਵੱਖਰੀ ਗੱਲ ਹੈ, ਲੇਕਿਨ ਜਿਹੜਾ ਮਕਸਦ ਆ, ਜਿਹੜਾ ਜਿਹੜਾ ਜਿਹੜੀ ਹਿੰਦ ਦੀ ਚਾਦਰ ਜਾਂ ਧਰਮ ਦੀ ਚਾਦਰ ਦਾ ਜਿਹੜਾ ਇੱਕ ਹੈ, ਜੋ ਕੁਛ ਉਹਨਾਂ ਦੀ ਕਮਾਈ ਆ, ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਕੁਰਬਾਨੀ ਆ, ਉਹਨੂੰ ਤੁਸੀਂ ਤਾਂ ਨਹੀਂ ਝੁਠਲਾ ਸਕੋਗੇ। ਉਹ ਤੇ ਤੁਸੀਂ ਗਲਤੀ ਉੱਥੇ ਨਿਚੋੜ ਲਿਖੋਗੇ। ਤੁਸੀਂ ਇਹੋ ਹੀ ਕਹੋਗੇ ਕਿ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਇਹੋ ਹੀ ਕਹੋਗੇ ਕਿ ਉਹਨਾਂ ਨੇ ਮਨੁੱਖਤਾ ਨੂੰ, ਮਾਨਵਤਾ ਨੂੰ, ਠੀਕ ਹੈ, ਇੱਕ ਰਸਤਾ ਦਿਖਾਇਆ, ਇੱਕ ਰੋਸ਼ਨੀ ਦੀ ਕਿਰਨ ਦਿਖਾਈ। ਇਹੋ ਕਹੋਗੇ ਨਾ, ਚਾਹੇ ਇੱਧਰਲੀ ਆ ਤੇ ਚਾਹੇ ਉੱਧਰਲੀ ਆ। ਲੇਕਿਨ
ਹੋਊਗੀ ਤੇ ਗੁਰੂ ਦੀ ਗੱਲ ਹੀ ਨਾ, ਗੁਰੂ ਸਾਹਿਬ ਦੀ ਗੱਲ ਹੋਣੀ
ਲੇਕਿਨ ਜਿਹੜੀ ਸੰਗਤ ਹੈ, ਚਾਹੇ ਉਹ ਕਿਸੇ ਵੀ ਰੂਪ 'ਚ ਹੈ, ਆਖਰਕਾਰ ਤੇ ਉਹ ਨਤਮਸਤਕ ਹੋਈ ਤੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਹੋਏਗੀ
ਨਾ, ਉਹ ਸਰਕਾਰ ਨੂੰ ਤੇ ਨਾ ਐਸਜੀਪੀਸੀ।
ਨਾ। ਤੁਹਾਡੀਆਂ ਸਿਆਸੀ ਜਿਹੜੀਆਂ ਆਪਸੀ ਸਾਂਝਾਂ ਨੇ, ਉਹ ਹੋ ਸਕਦਾ ਕਿ ਮੁੱਖ ਮੰਤਰੀ ਦੇ ਨਾਲ ਜਿਹੜੇ ਬਾਨਵੇਂ ਉਹਦੇ ਆਪਣੇ ਵਿਧਾਇਕ ਨੇ ਜਾਂ ਤੇ ਥੱਲੇ ਦੋ ਢਾਈ ਹਜ਼ਾਰ ਥੱਲੇ ਦਾ ਚੇਅਰਮੈਨ ਆ, ਉਹਦੇ ਨਾਲ ਬੈਠ ਜਾਣ ਜਾ ਕੇ, ਤੇ ਇੱਥੇ ਵੀ ਕੁਝ ਇਹੋ ਕੁਝ ਹੀ ਹੋਏਗਾ।
ਨਰਿੰਦਰਪਾਲ ਜੀ, ਤਾਜ਼ੀ ਘਟਨਾ ਵਾ ਅੱਜ ਦੀ, ਜਿਹਦਾ ਤੁਸੀਂ ਜ਼ਿਕਰ ਕੀਤਾ ਕਿ ਇੱਕ ਪ੍ਰੈਸ ਹੋ ਰਹੀ ਸੀ ਚੰਡੀਗੜ੍ਹ ਦੇ ਵਿੱਚ, ਉਹ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਕੀਤੀ ਜਾਂਦੀ, ਨਿਸ਼ਾਨਾ ਸਿੱਧਾ ਹੀ ਸਰਕਾਰ ਦੇ ਵਿਰੁੱਧ ਸੀ ਕਿ ਸਰਕਾਰ ਆਪਣੇ ਹਿਸਾਬ ਨਾਲ ਕਿਵੇਂ ਕਰ ਰਹੀ ਹੈ, ਤੇ ਦਿਨ ਵੀ ਉਹੀ ਜਿਹੜੇ ਦਿਨ ਐਸਜੀਪੀਸੀ ਨੇ ਰੱਖੇ, ਉਹੀ ਦਿਨ ਸਰਕਾਰ ਨੇ ਤੰਜ ਵੀ ਕੱਸ ਰਹੇ ਸੀ। ਉਸੇ ਥੋੜੇ ਸਮੇਂ ਬਾਅਦ ਹੀ, ਕਿਉਂਕਿ ਸਮਾਂ ਇੱਥੇ ਵੀ ਬਦਲਿਆ, ਮੁੱਖ ਮੰਤਰੀ ਸਾਹਿਬ ਦਾ ਬਾਰਾਂ, ਸਾਢੇ ਬਾਰਾਂ, ਇੱਕ, ਦੋ, ਢਾਈ ਟਾਈਮ ਬਦਲਿਆ ਹਨਾ।
ਧਾਮੀ ਸਾਹਿਬ ਇਹ ਬਿਆਨ ਦੇ ਰਹੇ ਸੀ, ਉਸ ਵੇਲੇ ਇੱਧਰ ਸਿਕਿਉਰਿਟੀ ਲੱਗ ਚੁੱਕੀ ਸੀ।
ਪਰ ਉੱਥੇ ਉੱਥੇ ਸਰ ਸੀਐਮ ਸਾਹਿਬ ਰੁਕ ਗਏ ਹੋਣਗੇ ਕਿ ਸੁਣ ਲਵਾਂ ਕੀ ਗੱਲ, ਤੇ ਸੁਣਨ ਤੋਂ ਬਾਅਦ ਜਵਾਬ ਹੀ ਦਿੱਤਾ, ਕਹਿੰਦੇ ਕਿ ਤੁਹਾਡਾ ਕਾਪੀਰਾਈਟ ਨਹੀਂ ਹੈਗਾ, ਅਸੀਂ ਆਪਣਾ ਪ੍ਰੋਗਰਾਮ ਕਰ ਸਕਦੇ ਹਾਂ। ਜੇ ਕਰ ਸਕਦੇ ਹਾਂ ਤੇ ਇਕੱਠੇ ਕਿਉਂ ਨਹੀਂ ਕਰ ਸਕਦੇ? ਕਾਰਨ ਕੀ ਸੀ? ਜੇ ਮੰਨ ਲਓ ਹੋ ਗਈ ਗੱਲ ਪ੍ਰੈਸ ਕਾਨਫਰੰਸਾਂ ਦੇ ਵਿੱਚ ਤੇ ਅਸੀਂ ਇੱਕ ਦੂਜੇ ਦੇ ਵਿਰੁੱਧ ਬੋਲੇ, ਪਰ ਇੱਥੇ ਆਣ ਕੇ ਜਦੋਂ ਧਾਮੀ ਸਾਹਿਬ ਨੂੰ ਪੁੱਛਿਆ ਗਿਆ, ਧਾਮੀ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਸਾਡੀ ਇਸ ਮਸਲੇ ਤੇ ਕੋਈ ਗੱਲ ਨਹੀਂ ਹੋਈ, ਅੱਜ ਕੇਵਲ ਜਿਹੜਾ ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਜੋ ਹਾਲਾਤ ਬਣੇ ਸੀ ਜਾਂ ਈਮੇਲ ਦਾ ਜੋ ਚੱਕਰ ਸੀ, ਉਹਦੇ ਬਾਰੇ ਗੱਲਬਾਤ ਹੋਈ ਆ। ਪ੍ਰੈਸ ਕਾਨਫਰੰਸ ਤੇ ਗੱਲ ਹੋਈ ਆ, ਪਰ ਸਾਹਮੋ ਸਾਹਮਣੇ ਨਹੀਂ ਹੋਈ ਆ।
ਲੇਕਿਨ ਸਵਾਲ ਤੇ ਇਹ ਵੀ ਹੈ ਨਾ ਕਿ ਜਦੋਂ ਸਿਧਾਂਤ ਦੀ ਗੱਲ ਹੋਏਗੀ ਤੇ ਸਿਧਾਂਤ ਦੇ ਮਸਲੇ ਤੇ ਸਭ ਤੋਂ ਜ਼ਿਆਦਾ ਅਹਿਮ ਭੂਮਿਕਾ ਤੇ ਅਹਿਮ ਸੰਜੀਦਗੀ ਜਿਹੜੀ ਆ ਉਹ ਸ਼੍ਰੋਮਣੀ ਕਮੇਟੀ ਦੇ ਖੇਮੇ 'ਚ ਦੇਖੀ ਜਾਏਗੀ। ਸਰਕਾਰਾਂ ਦੇ ਕੋਲੋਂ ਸਿਧਾਂਤ ਦੀ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਉਹ ਤਾਂ ਕਹਿੰਦੀਆਂ ਕਿ ਅਸੀਂ ਸਾਰਿਆਂ ਦੀਆਂ ਨੇ, ਉਹਦੇ ਤੇ ਹਰ ਕਿਸਮ ਦਾ ਜਿਹੜਾ ਪ੍ਰਾਣੀ ਉਹ ਸ਼ਾਮਲ ਹੈ।
ਸਿਧਾਂਤਕ ਫੈਸਲਾ ਇਧਰਲੇ ਪਾਸੋਂ ਲਿਆ ਜਾ ਸਕਦਾ।
ਤੱਕ ਸਿਧਾਂਤਕ ਜਿਹੜੀ ਉਹਦੀ ਸਿਧਾਂਤ ਦੇ ਉੱਤੇ ਪਹਿਰੇਦਾਰੀ ਆ, ਉਹਦੀ ਸਭ ਤੋਂ ਵੱਡੀ ਜਿਹੜੀ ਅਲੰਬਰਦਾਰੀ ਆ, ਜਿਹੜਾ ਸਭ ਤੋਂ ਜਿਹੜੀ ਨਿਗਾਹ ਆ, ਉਹ ਸ਼੍ਰੋਮਣੀ ਕਮੇਟੀ ਵੱਲ ਹੋਏਗੀ।
ਇੱਕ ਤੁਹਾਡੀ ਗੱਲ ਰੁਕਦੀ ਆ, ਸਿੰਘ ਸਾਹਿਬਾਨ ਦਾ ਵੀ ਸਵੇਰੇ ਮੈਸੇਜ ਆਇਆ, ਕੁਲਦੀਪ ਸਿੰਘ ਗੜਗਾਜੀ ਦਾ ਵੀ, ਕਹਿੰਦੇ ਕਿ ਪ੍ਰੋਗਰਾਮ ਤੇ ਹੋ ਰਹੇ ਆ, ਉਹਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਜਾਂ ਮੁੱਖ ਮੰਤਰੀ ਸਾਹਿਬ ਨੂੰ ਉਹਨੇ ਕਿਹਾ ਕਿ ਤੁਸੀਂ ਵੀ ਅੰਮ੍ਰਿਤਪਾਨ ਕਰ ਲਓ, ਸਿੰਘ ਸਾਜੋ। ਤੁਸੀਂ ਕਿਵੇਂ ਵੇਖਦੇ ਇਸ ਚੀਜ਼ ਨੂੰ?
ਚਲੋ, ਪੰਜਾਬੀ ਦੀ ਕਹਾਵਤ ਹੈ ਕਿ ਨੇੜੇ ਆਈ ਜੰਝ ਤੇ ਬੰਨ੍ਹੋ ਕੁੜੀ ਦੇ ਕੰਨ। ਮੁੱਖ ਮੰਤਰੀ ਸਾਹਿਬ ਅੱਜ ਦੇ ਨਹੀਂ ਹੈ, ਮਤਲਬ ਹਾਂ ਇਹ ਕਿਹਾ ਜਾ ਸਕਦਾ ਕਿ ਇਹ ਜਿਹੜਾ ਮੌਕਾ ਇਤਿਹਾਸਕ ਮੌਕਾ ਆ, ਇਕੱਲੇ ਕੋਈ ਇੱਕ ਸ਼ਖਸ ਨਹੀਂ, ਜਿੰਨੇ ਵੀ ਨਾਂ ਦੇ ਨਾਲ ਸਿੰਘ ਲਿਖਦੇ ਨੇ ਉਹ ਆਪਣੇ ਆਪ ਨੂੰ ਉਸ ਜਿਹੜਾ ਪਹਿਰਾਵਾ ਆ, ਉਸ ਜਿਹੜਾ ਫਰੇਮਵਰਕ ਹੈ ਸਾਬਤ ਸੂਰਤ ਹੋਣ ਦਾ, ਗੁਰੂ ਕੇ ਲੜ ਲੱਗਣ ਦਾ, ਉਹਦੇ ਵਿੱਚ ਸ਼ਾਮਲ ਸ਼ਾਮਲ ਹੋ ਜਾਣ, ਉਸ ਉਹ ਪੂਰਾ ਕਰ ਲੈਣ। ਲੇਕਿਨ ਤੁਸੀਂ ਜਦ ਕਹਿ ਦਿੰਦੇ ਹੋ, ਫਿਰ ਜੇ ਉਹ ਕਹਿ ਦਿੱਤਾ ਤੇ ਫਿਰ ਤੁਸੀਂ ਆਪ ਹੀ ਤੇ ਤੁਹਾਡੇ ਨਿਯਮ ਨੇ ਕਿ ਅਸੀਂ ਕਿਸੇ ਪਤਿਤ ਨੂੰ ਸਿਰੋਂ ਪਾਉ ਨਹੀਂ ਦੇਣਾ, ਸਭ ਕੁਝ ਤੁਸੀਂ ਕਰੀ ਜਾਂਦੇ ਹੋ।
ਜਦੋਂ ਤੁਹਾਨੂੰ ਵਾਰਾ ਖਾਂਦਾ ਉਦੋਂ ਤੁਸੀਂ ਸਭ ਕੁਝ ਕਰ ਲੈਂਦੇ, ਜਦੋਂ ਨਹੀਂ ਹੈ ਉਦੋਂ ਨਹੀਂ ਹੈ। ਕੱਲ੍ਹ ਤੱਕ ਜਿਹੜੀ ਬੀਜੇਪੀ ਜਿਹੜੀ ਤੁਹਾਡੀ ਭਾਈਵਾਲ ਸੀ, ਜਿਹੜੀ ਤੁਹਾਡੀ ਪਤੀ ਪਤਨੀ ਸੀ, ਜਿਹੜਾ ਤੁਹਾਡਾ ਜੀਵਨ ਮਰਨ ਦਾ ਸਾਥ ਸੀ, ਅੱਜ ਉਸੇ ਬੀਜੇਪੀ ਤੋਂ ਤੁਹਾਨੂੰ ਥੋੜ੍ਹਾ ਜਿਹਾ ਘਿਰਣਾ ਵੀ ਹੁੰਦੀ ਹੈ ਵੀ ਇਹ ਕੌਣ ਨੇ।
ਹੁਣ ਤੇ ਵੈਸੇ ਬੀਜੇਪੀ ਵੀ ਕਹਿ ਰਹੀ ਆ ਕਿ ਅਕਾਲੀ ਦਲ ਤੋਂ ਬਿਨਾਂ ਸ਼ਾਇਦ ਮੁਸ਼ਕਲ ਆਉਣ ਸਮੇਂ ਦੇ ਹਾਲਾਤ। ਬੀਜੇਪੀ ਪ੍ਰਧਾਨ ਨੇ ਸਪਸ਼ਟ ਲਫ਼ਜ਼ਾਂ 'ਚ ਕਹਿ ਦਿੱਤਾ ਕਿ ਸਾਨੂੰ ਸ਼ਾਇਦ ਰਲੇਵਾਂ ਕਰਨਾ ਪੈਣਾ।
ਇਹ ਤੇ ਤੁਹਾਨੂੰ ਜਾਂ ਸਾਨੂੰ ਇੱਕ ਉਲਝਾਉਣ ਲਈ ਦੋ ਹਜ਼ਾਰ ਸਤਾਈ ਤੱਕ ਦੀ ਖੇਡ ਹੈ। ਅਜੇ ਬੜਾ ਕੁਝ ਹੋਣਾ ਆ, ਅਜੇ ਬਹੁਤ ਕੁਝ ਹੋਣਾ ਆ। ਸਿਆਸੀ ਤਿਕੜਮਬਾਜ਼ੀਆਂ ਨੇ, ਇਹ ਸ਼ਤਰੰਜ ਦੀ ਖੇਡ ਹੈ, ਅਜੇ ਕੋਈ ਪਤਾ ਨਹੀਂ ਕਿਹਨੂੰ ਸ਼ਹਿ ਮਿਲਣੀ ਤੇ ਕਿਹਨੂੰ ਮਾਤ ਮਿਲਣੀ ਹੈ।
ਕੁਝ ਕਿਲੋਮੀਟਰ ਦੀ ਦੂਰੀ ਤੇ ਬਾਈ ਇਲੈਕਸ਼ਨ ਆ ਗਈ ਅੰਮ੍ਰਿਤਸਰ ਤੋਂ। ਜੇ ਤਰਨ ਤਾਰਨ ਦੀ ਗੱਲ ਕਰੀਏ, ਤੁਹਾਡੀ ਨਜ਼ਰ 'ਚ ਕਿਵੇਂ ਵੇਖਦੇ ਹੋ? ਇੱਕ ਤੇ ਵੋਟ ਇੱਥੇ ਪੰਥਕ ਹੋ ਸਕਦੀ ਹੈ ਕਿਉਂਕਿ ਇਹ ਜ਼ਿਲ੍ਹੇ ਨੂੰ ਪੰਥਕ ਜ਼ਿਲ੍ਹੇ ਦਾ ਮਾਣ ਪ੍ਰਾਪਤ ਹੈ ਨਾ। ਕਿਵੇਂ ਵੇਖਦੇ ਹੋ? ਸਰਕਾਰ ਦੇ ਵੀ ਗੱਲੇ ਦੀ ਹੱਡੀ ਦੀ ਬਣੂਗਾ। ਅਕਾਲੀ ਦਲ ਦਾ ਉਮੀਦਵਾਰ ਆ ਗਿਆ ਤੇ ਅਕਾਲੀ ਦਲ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਉਮੀਦਵਾਰ ਉਤਾਰਿਆ ਵੈਸੇ।
ਤੇ ਜਿਹੜਾ ਵੋਟਰ ਆ ਉਹਦੇ ਬਾਰੇ ਤੁਹਾਡਾ ਕੀ ਖਿਆਲ ਆ? ਜਿੰਨੇ ਵੀ ਸਿਆਸੀ ਲੋਕ ਆ ਰਹੇ ਨੇ, ਜੇ ਉਹ ਕਹਿ ਰਹੇ ਨੇ ਕਿ ਬਾਦਲ ਸਾਹਿਬ ਦੀ ਰੈਲੀ ਨੇ ਸਾਰੇ ਰਿਕਾਰਡ ਤੋੜ ਦਿੱਤੇ, ਇਕੱਠ ਤਕੜਾ ਕਰਤਾ। ਅਸੀਂ ਇਲੈਕਸ਼ਨਾਂ ਦੇ ਦੌਰਾਨ ਲੁਧਿਆਣਾ ਚੋਣ ਸੀ, ਬਾਈ ਇਲੈਕਸ਼ਨ ਸੀ, ਜਲੰਧਰ ਸੀ, ਅਸੀਂ ਕਿੱਡੇ ਤਗੜੇ ਤਗੜੇ ਹਜੂਮ ਦੇਖਦੇ ਹਾਂ ਜਿਨ੍ਹਾਂ ਨੂੰ ਅਸੀਂ ਚੋਣ ਪ੍ਰਚਾਰ ਕਹਿੰਦੇ ਹਾਂ, ਲੇਕਿਨ ਜਦੋਂ ਬਕਸੇ ਖੁੱਲ੍ਹਦੇ ਨੇ ਉਹ ਹਜੂਮ ਕਿੱਥੇ ਜਾਂਦੇ ਨੇ? ਕਿਉਂਕਿ ਜਿਹੜੀ ਮੰਗਵੀਂ ਧਾੜ, ਪੰਜਾਬੀ 'ਚ ਸਿੱਧਾ ਲਫ਼ਜ਼ ਹੈ ਮੰਗਵੀਂ ਧਾੜ, ਦੂਸਰੇ ਹਲਕਿਆਂ 'ਚੋਂ ਆ ਕੇ ਸਿਰਫ ਆਪਣੇ ਲੀਡਰ ਨੂੰ ਤੇਰੀ ਸੋਚ 'ਤੇ ਪਹਿਰਾ ਦਿਆਂਗੇ ਠੋਕ ਕੇ ਕਹਿਣ ਆਉਂਦੇ ਨੇ, ਉਹ ਵੋਟਾਂ ਨੂੰ ਬਣਵਾਉਣ ਲਈ, ਵੋਟਾਂ ਨੂੰ ਭੁਗਤਾਉਣ ਦੇ ਲਈ ਉਹਨਾਂ ਕਾਰਗਰ ਸਿੱਧ ਨਹੀਂ ਹੁੰਦੇ ਜ਼ਿਆਦਾ ਜ਼ਿਆਦਾ ਹੋਣਾ ਚਾਹੀਦਾ। ਲੇਕਿਨ ਉਹ ਕੁਝ ਸਮੇਂ ਦੇ ਜਿਹੜੇ ਆ ਨਾ, ਕੁਝ ਸਮੇਂ ਲਈ ਜਿਹੜੇ ਨਾਅਰੇ ਆਉਂਦੇ ਨੇ ਉਹ ਹਵਾ 'ਚ ਹੀ ਫਲਾਵੇ।
ਇਸ ਇਸ ਸਮੇਂ ਪਲੜਾ ਤਰਨ ਤਾਰਨ ਦੇ ਵਿੱਚ ਤੁਹਾਨੂੰ ਕਿਵੇਂ ਲੱਗਦਾ, ਬਰਾਬਰ ਦੀ ਟੱਕਰ ਹੋ?
ਇਹਦੇ ਬਾਰੇ ਮੇਰੀ ਕੋਈ ਨਿੱਜੀ ਰਾਏ ਨਹੀਂ, ਨਾ ਮੈਂ ਏਡੀ ਜਲਦੀ ਪਹਿਲਾਂ ਹੀ ਕਹਾਂਗਾ ਵੀ ਇਹ ਹੋ ਜਾਏਗਾ। ਲੋਕਾਂ ਦਾ ਸੁਭਾਅ, ਲੋਕਾਂ ਦੀ ਜਿਹੜੀ ਬਿਰਤੀ ਆ, ਉਹ ਤੁਸੀਂ ਲੋਕ ਫੀਲਡ ਦੇ ਵਿੱਚ ਜਾ ਕੇ ਦੇਖੋ।
ਅਕਾਲੀ ਦਲ ਦੀ ਪਹਿਲ ਕਦਮੀ ਨੂੰ ਫਾਇਦਾ ਮਿਲੂ ਕੋਈ?
ਇਹਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ। ਸਿਰਫ ਇਹ ਹੈ ਕਿ ਪਹਿਲਾਂ ਵੋਟਰ ਵੱਲ ਦੇਖਿਓ ਕਿ ਵੋਟਰ ਕੀ ਕਹਿੰਦਾ, ਦਲ ਜਾਂ ਸਿਆਸੀ ਪਾਰਟੀਆਂ ਦੇ ਬਾਰੇ ਬਾਅਦ 'ਚ ਵਿਚਾਰ ਕਰਿਓ।
ਅੱਛਾ, ਲਾਸਟ ਦੇ ਵਿੱਚ ਫਿਰ ਆਪਾਂ ਉਸੇ ਗੱਲ ਤੇ ਆ ਜਾਈਏ ਜੋ ਅੱਜ ਦੀ ਘਟਨਾਕ੍ਰਮ ਵਾਪਰਿਆ। ਸਵੇਰ ਦੀ ਪੀਸੀ, ਇੱਧਰੋਂ ਪੀਸੀ, ਉੱਧਰੋਂ ਪੀਸੀ, ਉਸ ਤੋਂ ਬਾਅਦ ਦੇ ਵਿੱਚ ਆਹਮੋ ਸਾਹਮਣੇ ਹੋਏ ਮੁੱਖ ਮੰਤਰੀ ਸਾਹਿਬ ਨਾਲ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਕੁਝ ਸਮਾਂ ਬੈਠਣ ਦਾ ਮੌਕਾ ਵੀ ਮਿਲਿਆ, ਪਰ ਉਹ ਗੱਲ ਨਹੀਂ ਹੋਈ ਕਹਿੰਦੇ ਸ਼ਤਾਬਦੀਆਂ ਦੇ ਤੇ ਖਾਸ ਕਰਕੇ ਈਮੇਲ ਤੇ। ਈਮੇਲ ਤੇ ਕਾਰਨ ਕੀ ਲੱਗਦਾ ਅਜੇ ਤੱਕ ਤਹਿ ਤੱਕ ਨਾ ਪਹੁੰਚਣਾ? ਵੈਸੇ ਤੇ ਇੱਕ ਨਹੀਂ ਪਤਾ ਲੱਗਾ ਕਿ ਮਹਾਰਾਣੀ ਦੇ ਪੈਸੇ ਨਿਕਲ ਗਏ ਸੀ ਪਟਿਆਲੇ ਵਾਲੀ ਦੇ, ਤੇ ਉਹ ਬੰਦਾ ਫੜਿਆ ਗਿਆ ਸੀ ਬੜੀ ਛੇਤੀ ਦੇ ਵਿੱਚ।
ਦੇਖੋ, ਕਾਰਨ ਤੇ ਬੜਾ ਸਪਸ਼ਟ ਹੈ ਕਿ ਸਰਕਾਰਾਂ ਆ ਪੈਰ ਫੂਕ ਫੂਕ ਰੱਖਣਗੀਆਂ।
ਆਖਰਕਾਰ ਹੁਣ ਜੇ ਕੋਈ ਸੁਰਾਗ ਮਿਲ ਗਿਆ ਤੇ ਜੇ ਸੁਰਾਗ ਗਾਂਹ ਨਾ ਤੁਰਿਆ ਤੇ ਫਿਰ ਕੀ ਕਰਨਾ ਹੈ?
ਸ਼ੁਭਮ ਦੁਬੇ ਸੁਰਾਗ ਸੀ ਇੱਕ।
ਇਸ ਤੋਂ ਪਹਿਲਾਂ ਕਿੰਨੀ ਵਾਰ ਘਟਨਾਵਾਂ ਵਾਪਰੀਆਂ ਨੇ, ਹਰ ਵਾਰ ਇੱਕ ਘੜਿਆ ਘੜਾਇਆ ਜਵਾਬ ਜਿਹੜਾ ਤੁਹਾਨੂੰ ਵੀ ਮਿਲਦਾ ਤੇ ਸਾਨੂੰ ਵੀ ਮਿਲਦਾ, ਉਹ ਇਹ ਆ ਕਿ ਬੰਦਾ ਮਾਨਸਿਕ ਰੋਗੀ ਸੀ। ਕੀ ਉਹਨਾਂ ਮਾਨਸਿਕ ਰੋਗੀਆਂ ਦੀ ਕੋਈ ਸ਼ਨਾਖਤ ਹੋਈ? ਇਹ ਸਵਾਲ ਇਸ ਵਾਰੀ ਇਹਨਾਂ ਧਮਕੀਆਂ ਤੋਂ ਪਹਿਲਾਂ ਉੱਠਿਆ ਸੀ ਕਿ ਜਿਹੜੇ ਉਹ ਲੋਕ, ਇੱਕ ਬੰਦਾ ਅੰਦਰ ਜਿਹੜਾ ਮਾਰਿਆ ਗਿਆ ਸੀ।
ਮੈਂ ਮੈਂ ਵੀ ਉਹ ਜ਼ਿਕਰ ਕਰਨ ਲੱਗਾ ਸੀ, ਉਸ ਘਟਨਾ ਤੋਂ ਬਾਅਦ ਚ ਸਾਡੇ ਕੁਝ ਪ੍ਰਚਾਰਕਾਂ ਨੇ ਕਿਹਾ ਸੀ ਮਾਰਨਾ ਨਹੀਂ ਸੀ ਚਾਹੀਦਾ, ਪ੍ਰਸ਼ਾਸਨ ਨੂੰ ਫੜਾ ਦੇਣਾ ਚਾਹੀਦਾ ਸੀ, ਉਹਦੀ ਤਹਿ ਤੱਕ ਵੀ ਨਹੀਂ ਗਏ।
ਉਸ ਸ਼ਖਸ ਦਾ ਕੋਈ ਡੀਐਨਏ ਟੈਸਟ ਕਿਤੇ ਨਾ ਕਿਤੇ ਕਰਵਾਇਆ ਕਿਸੇ ਨੇ?
ਹਾਂਜੀ, ਸਵਾਲ ਸਵਾਲ ਆਏਗਾ।
ਗੱਲ ਗਾਂਹ ਕਿਉਂ ਨਹੀਂ ਤੁਰੀ? ਗੱਲ ਗਾਂਹ ਕਿਉਂ ਨਹੀਂ ਤੁਰੀ? ਹੁਣ ਜਿਹੜਾ ਇੱਕ ਨਵੀਂ ਮੁਹਿੰਮ ਸ਼ੁਰੂ ਹੋਈ ਆ ਹਰ ਸ਼ਹਿਰ 'ਚ ਕਿ ਜਿਹੜੇ ਬੱਚੇ ਆ, ਛੋਟੇ ਛੋਟੇ ਬੱਚੇ ਚੁੱਕ ਕੇ ਮੰਗਤੇ ਲੈ ਜਾਂਦੇ ਨੇ, ਮੰਗਤਿਆਂ ਦਾ ਮੰਗਤਿਆਂ ਦੀ ਫੜੋ ਫੜਾਈ ਸ਼ੁਰੂ ਹੋਈ ਹੈ, ਇਹਨਾਂ ਦੇ ਡੀਐਨਏ ਟੈਸਟ ਹੋਣਗੇ। ਜੇ ਇਹਨਾਂ ਦੇ ਡੀਐਨਏ ਟੈਸਟ ਹੋ ਸਕਦੇ ਨੇ, ਫਿਰ ਉਹਦਾ ਡੀਐਨਏ ਟੈਸਟ ਕਿਉਂ ਨਹੀਂ?
ਉਹਦਾ ਕਿਉਂ ਨਾ?
ਉਸ ਤੋਂ ਬਾਅਦ ਕਿੰਨੀਆਂ ਘਟਨਾਵਾਂ ਵਾਪਰੀਆਂ ਨੇ ਤੁਹਾਡੇ ਸਾਹਮਣੇ,
ਬੀਬੀ ਯੋਗਾ ਵੀ ਕਰਕੇ ਗਈ ਸੀ।
ਕਿੰਨੀਆਂ ਘਟਨਾਵਾਂ ਵਾਪਰੀਆਂ ਨੇ, ਉਹਨਾਂ ਦੇ ਡੀਐਨਏ ਕਿਉਂ ਨਹੀਂ ਕਰਵਾਏ ਗਏ? ਕੀ ਡੀਐਨਏ ਕਰਵਾਉਣ ਦੀ ਕੋਈ ਨੀਤੀ ਹੈ ਹੀ ਨਹੀਂ ਸੀ, ਜਿਹੜੀ ਹੁਣ ਸਿਰਫ ਮੰਗਤਿਆਂ ਦੇ ਲਾਗੂ ਹੋਈ ਆ, ਬਾਕੀਆਂ ਦੇ ਨਹੀਂ? ਸੋ ਬਹੁਤ ਕੁਝ ਤੁਹਾਡੇ ਸਾਹਮਣੇ ਜਿਹੜਾ ਤੁਹਾਨੂੰ ਦਿਲਾਸਾ ਦਿੱਤਾ ਜਾ ਰਿਹਾ ਕਿ ਅਸੀਂ ਕੁਛ ਕਰ ਰਹੇ ਹਾਂ, ਸੰਭਲੋ, ਤੁਹਾਡਾ ਧਿਆਨ ਇੱਧਰ ਇੱਧਰ ਨਾ ਹੋ ਸਾਡੇ ਖਿਲਾਫ, ਇੱਧਰ ਸੁਣੋ ਅਸੀਂ ਕੀ ਕੰਮ ਕਰ ਰਹੇ ਹਾਂ। ਕੀ ਇਸ ਤੋਂ ਪਹਿਲਾਂ ਕਦੀ ਮੰਗਤੇ ਨਜ਼ਰ ਨਹੀਂ ਆਏ ਤੁਹਾਨੂੰ ਇਸ ਸ਼ਹਿਰ ਦੇ ਵਿੱਚ? ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਕਰਾਰ ਦੇਣ ਲਈ ਕਿੰਨੀ ਜਦੋਜਹਿਦ ਸ਼ੁਰੂ ਹੋਈ ਉੱਨੀ ਸੌ ਇਕਾਸੀ ਤੋਂ ਬਾਅਦ, ਕਿੰਨੇ ਸਾਲ ਹੋ ਗਏ? ਚੁਤਾਲੀ ਸਾਲ। ਭਾਜਪਾ ਦੇ ਇੱਕ ਜਿਹੜੇ ਮੌਜੂਦਾ ਇੱਥੋਂ ਦੇ ਜਿਨ੍ਹਾਂ ਨੇ ਚੋਣ ਲੜੀ, ਡਾਕਟਰ ਜਗਮੋਹਨ ਸਿੰਘ ਰਾਜੂ, ਉਹ ਬਾਰ-ਬਾਰ ਬੋਲ ਰਹੇ ਨੇ। ਉੱਧਰੋਂ ਹਵਾਰਾ ਕਮੇਟੀ ਉਹ ਕਹਿ ਰਹੀ ਕਿ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਿ ਸੱਤਾ 'ਚ ਆਉਂਦਿਆਂ ਹੀ ਅਨੰਦਪੁਰ ਸਾਹਿਬ ਨੂੰ ਤੇ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਕਰਾ ਦੇਵਾਂਗੇ, ਲੇਕਿਨ ਫਿਰ ਕੁੰਡੀ ਫਿਰ ਕੁੰਡੀ ਫਸ ਗਈ ਕਿ ਜੀ ਸ਼ਰਾਬ ਦੇ ਠੇਕੇ ਇੱਧਰ ਨਹੀਂ ਹੋਣੇ ਚਾਹੀਦੇ, ਇੱਧਰ ਹੋ ਜਾਏ ਉਹਦੇ ਕੋਈ ਨਹੀਂ, ਇੱਧਰ ਨਹੀਂ ਭੰਗ ਹੁੰਦਾ, ਇੱਧਰ ਨਹੀਂ। ਸੋ ਜਦੋਂ ਤੁਸੀਂ ਪਵਿੱਤਰ ਸ਼ਹਿਰ ਦੀ ਗੱਲ ਕਰ ਰਹੇ ਹੋ ਤੇ ਫਿਰ ਉਹਦੇ 'ਚ ਮੰਨ ਲੈਣਾ ਚਾਹੀਦਾ ਕਿ ਇਸ ਸ਼ਹਿਰ ਨੂੰ ਮੰਗਤਿਆਂ ਤੋਂ ਵੀ ਮੁਕਤ ਕਰ ਦਿਓ। ਹੁਣ ਜੋ ਕਰਨ ਲੱਗੇ ਹੋ, ਪਹਿਲਾਂ ਕਿੱਥੇ ਸੀ ਤੁਸੀਂ? ਪਹਿਲਾਂ ਕਦੀ ਤੁਹਾਨੂੰ ਖਿਆਲ ਨਹੀਂ ਆਇਆ?
ਪ੍ਰਧਾਨ ਹਰਜਿੰਦਰ ਸਿੰਘ ਧਾਮੀ ਕਹਿੰਦੇ ਕਿ ਮੈਂ ਪੁੱਛਿਆ ਭਗਵੰਤ ਮਾਨ ਜੀ ਨੂੰ ਕਿ ਬੜੇ ਲੇਟ ਆਏ ਹੋ ਤੁਸੀਂ, ਤੁਹਾਨੂੰ ਤਾਂ ਪਹਿਲਾਂ ਪਹੁੰਚਣਾ ਚਾਹੀਦਾ ਸੀ, ਕਿਉਂਕਿ ਇੱਥੇ ਸਿਆਸਤ ਹੋ ਰਹੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਬੀਬੀ ਕਿਰਨਜੀਤ ਕੌਰ ਆਏ ਸਵੇਰੇ ਹੀ, ਮੇਰੀ ਗੱਲਬਾਤ ਹੋਈ ਸੀ ਅਕਾਲ ਚੈਨਲ ਦੇ ਜਰੀਏ, ਸੰਗਤ ਨੇ ਸੁਣੀ ਵੀ ਹੋਊਗੀ, ਉਹ ਵੀ ਇਹ ਤੰਜ ਕੱਸ ਗਏ, ਕਹਿੰਦੇ ਕਿ ਸਿਆਸਤ ਹੋ ਰਹੀ ਹੈ ਸਾਰੀ, ਇਹ ਮੇਲ ਤੋਂ ਬਾਅਦ ਦੇ ਵਿੱਚ ਸਿਆਸਤਾਂ ਹੋ ਰਹੀਆਂ। ਤੇ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕੀਤਾ ਜਦੋਂ, ਉਹ ਕਹਿੰਦੇ ਕਿ ਰੁਝੇਵੇਂ ਸੀ, ਸੈਸ਼ਨ ਚੱਲਦਾ ਸੀ ਤਾਂ ਕਰਕੇ ਨਹੀਂ ਪਹੁੰਚਿਆ।
ਗੱਲ ਤੇ ਫਿਰ ਉਹੀ ਹੈ ਨਾ ਕਿ ਮੌਕਾ ਮੌਕਾ ਵੇਖਣਾ ਹੈ।
ਹੁਣ ਜਦੋਂ ਇੱਧਰੋਂ ਜਿਹੜੀ ਕਿ ਲੜਾਈ ਨਵੀਂ ਸ਼ੁਰੂ ਹੋ ਗਈ ਸ਼ਤਾਬਦੀ ਨੂੰ ਲੈ ਕੇ ਕਿ ਤੁਸੀਂ ਸ਼ਮੂਲੀਅਤ ਨਹੀਂ ਕਰ ਸਕਦੇ, ਅਸੀਂ ਕਰ ਸਕਦੇ ਹਾਂ, ਸਾਨੂੰ ਅਧਿਕਾਰ ਨੇ, ਸਾਡੇ ਹੱਕ ਰਾਖਵੇਂ ਨੇ, ਉਹ ਕਹਿੰਦੇ ਕਿ ਤੁਹਾਡੇ ਕੋਲ ਕਾਪੀਰਾਈਟ ਨਹੀਂ ਕੋਈ। ਉੱਥੋਂ ਆ ਕੇ ਫਿਰ ਇਹ ਵੀ ਗੱਲ ਵਿੱਚ ਯਾਦ ਆ ਗਈ ਵੀ ਚਲੋ ਹੁਣ ਇਹ ਕਹਿੰਦਾ ਇੱਦਾਂ ਦੇ ਹੈਗੇ ਆ ਵੀ ਚੱਲੀਏ ਆਪਾਂ ਆਪਣੇ ਵੀ ਆਪਣਾ ਡਫਲੀ ਵਜਾ ਆਈਏ ਸਾਰੇ। ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਗੱਲ ਹਮੇਸ਼ਾ ਸੰਗਤ ਨੂੰ ਵੀ ਬੇਨਤੀ ਹੈ ਵੀ ਨਿਸ਼ਚੈ ਰੱਖਣ ਕਿ ਤੁਹਾਡਾ ਸਿਰ ਜਿਹੜਾ ਆ ਉਹ ਗੁਰੂ ਦੇ ਸਨਮੁਖ ਝੁਕਣਾ ਆ। ਤੁਹਾਡੀ ਮੁਕਤੀ ਜਿਹੜੀ ਆ ਉਹਦੇ ਦਰ ਤੋਂ, ਉਹਦੇ ਸ਼ਬਦ ਨਾਲ ਆ। ਇਹਨਾਂ ਸਿਆਸਤਦਾਨਾਂ ਨਾਲ ਤੁਹਾਡੀ ਕੋਈ ਮੁਕਤੀ ਨਹੀਂ ਆਉਣੀ। ਇਹਨਾਂ ਨੇ ਹਰ ਵਾਰ ਰੰਗ ਬਦਲਣੇ ਨੇ, ਇਹਨਾਂ ਨੇ ਰਾਤ ਨੂੰ ਕੁਝ ਹੋਰ, ਦਿਨੇ ਕੁਝ, ਸ਼ਾਮ ਨੂੰ ਹੋਰ। ਇਹ ਸਿਆਸਤ ਦਾ, ਕਿਉਂਕਿ ਇਹ ਲਫ਼ਜ਼ ਹੈਗਾ ਸਿਆਸਤ, ਸਿਆਸਤ ਕਾਲਾ ਸੱਚ, ਕਾਲਾ ਸੱਚ ਆ। ਲੇਕਿਨ ਤੁਸੀਂ ਸਦੀਵ ਸੱਚ ਦੇ ਰਾਹ ਤੁਰ ਰਹੇ ਆ। ਅਸੀਂ ਸਾਡੀ ਕਮਜ਼ੋਰੀ ਆ ਕਿ ਅਸੀਂ ਇਹ ਚਟਕਾਰੇ ਵਾਲੀਆਂ ਗੱਲਾਂ ਨੂੰ ਜ਼ਿਆਦਾ ਸੁਣਦੇ ਹਾਂ, ਅਸੀਂ ਚਟਕਾਰੇ ਵਾਲੀਆਂ ਗੱਲਾਂ ਨੂੰ ਜ਼ਿਆਦਾ ਸੁਣਦੇ ਹਾਂ। ਉਸ ਤੋਂ ਪਹਿਲਾਂ ਵੀ, ਮੁੱਖ ਮੰਤਰੀ ਬਣਨ ਤੋਂ ਪਹਿਲਾਂ ਵੀ ਭਗਵੰਤ ਮਾਨ ਬਹੁਤ ਵਾਰੀ ਅੰਮ੍ਰਿਤਸਰ ਆਏ ਹੋਣਗੇ, ਲੇਕਿਨ ਜੋ ਧਾਮ ਝਾਮ ਹੋਣੇ ਆ, ਜੋ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਜੋ ਹਾ ਹੋਲਾ ਹੁਣ ਕੀਤਾ ਜਾਂਦਾ, ਪਹਿਲਾਂ ਨਹੀਂ ਸੀ।
ਸੁਰੱਖਿਆ ਤੋਂ ਗੱਲ ਕੀਤੀ ਤੁਸੀਂ, ਸੁਰੱਖਿਆ ਤੋਂ ਯਾਦ ਹੈ, ਪੂਰਾ ਗਲਿਆਰਾ ਭਰਿਆ ਹੋਇਆ ਸੀ ਉਸ ਟਾਈਮ ਦੇ ਉੱਤੇ। ਖਤਰਾ ਕੀ ਸੀ ਇੰਨਾ ਵੱਡਾ ਕਿ ਈਮੇਲ ਦਾ ਕਰਕੇ ਕੁਝ ਵੱਖਰਾ ਸੀ ਕਾਨੂੰਨ, ਆਮ ਲੋਕਾਂ ਨੂੰ ਇੱਕ ਸਾਈਡ ਤੋਂ ਰੋਕ ਦਿੱਤਾ ਜਾਂਦਾ ਵਾ, ਬਹੁਤਾਤ ਦੇ ਵਿੱਚ ਪ੍ਰਸ਼ਾਸਨ?
ਇਹ ਤੇ ਪਹਿਲੀ ਗੱਲ ਤੇ ਹੈ ਕਿ ਇਹ ਸ਼ੁਰੂ ਤੋਂ ਅੱਜ ਦਾ ਨਹੀਂ ਹੈ, ਪ੍ਰੋਟੋਕੋਲ ਹੈ ਇਹ ਤੇ ਉਹ ਬੈਠੇ ਨੇ, ਉਹ ਹੁਕਮ ਤੇ ਬੱਧੇ ਨੇ ਬਸ, ਸਮਝੇ ਕਿ ਨਹੀਂ। ਹਰ ਬੰਦੇ ਨੂੰ ਇਹ ਹੈ ਕਿ ਬਸ ਸਾਡਾ ਜਿਹੜਾ ਨਾ ਦਿਨ ਸੁੱਖ ਦਾ ਲੰਘ ਜਾਵੇ, ਇਹਨੂੰ ਕੁਛ ਨਾ ਹੋਵੇ।
ਪੱਤਰਕਾਰ Narinder Pal Singh ਜੀ ਸਾਡੇ ਨਾਲ ਸੀ, ਉਹਨਾਂ ਨੇ ਡਿਟੇਲ 'ਚ ਦੱਸਿਆ ਕਿ ਕਿਉਂ ਲੰਬਾ ਸਮਾਂ ਹੋਇਆ, ਭਗਵੰਤ ਮਾਨ ਜੀ ਅੱਜ ਪਹੁੰਚੇ ਆ। ਉਸ ਤੋਂ ਬਾਅਦ ਦੇ ਵਿੱਚ ਜੋ ਆਪਸੀ ਗੱਲਬਾਤ ਹੋਈ ਉਹ ਪ੍ਰਧਾਨ ਸਾਹਿਬ ਵੀ ਦੱਸ ਚੁੱਕੇ ਆ ਕਿ ਆਪਸੀ ਕੇਵਲ ਈਮੇਲਾਂ ਦੀ ਗੱਲ ਹੋਈ ਸੀ ਸਾਡੀ, ਕਿ ਜੋ ਖਾਸ ਕਰਕੇ ਈਮੇਲ ਆਈਆਂ, ਧਮਕੀ ਭਰੀਆਂ ਈਮੇਲ ਆਈਆਂ, ਉਹ 'ਤੇ ਚਰਚਾ ਹੋਈ। ਪਰ ਮੁੱਖ ਮੰਤਰੀ ਸਾਹਿਬ ਇਹ ਨਹੀਂ ਦੱਸ ਸਕੇ ਕਿ ਅਜੇ ਤੱਕ ਉਹ ਕਿਉਂ ਨਹੀਂ ਫੜਿਆ ਗਿਆ ਸ਼ਖਸ। ਜਿਹੜਾ ਫੜਿਆ ਵਾ ਉਹਦੇ ਉੱਤੇ ਸੂਈ ਕਿੱਧਰਲੇ ਪਾਸੇ ਨੂੰ ਘੁੰਮਦੀ ਆ, ਕੀ ਤਾਰਾਂ ਹੋਰ ਪਾਸੇ ਜੁੜਦੀਆਂ। ਜਿਵੇਂ ਹੁਣੇ ਹੀ ਵੀਰ ਨਰਿੰਦਰਪਾਲ ਜੀ ਨੇ ਕਿਹਾ ਕਿ ਜਦੋਂ ਤੇ ਆਮ ਕੋਈ ਸੂਏ ਤੇ ਫੜਿਆ ਜਾਂਦਾ, ਗੋਲੀ ਮਾਰਤੀ ਜਾਂਦੀ ਆ, ਐਨਕਾਊਂਟਰ ਕਰ ਦਿੱਤਾ ਜਾਂਦਾ, ਤੇ ਫਿਰ ਇਹ ਵੀ ਕਹਿ ਦਿੱਤਾ ਜਾਂਦਾ ਕਿ ਇਹਦੀਆਂ ਤਾਰਾਂ ਗੁਆਂਢੀ ਦੇਸ਼ ਨਾਲ ਜੁੜਦੀਆਂ ਸੀ। ਪਰ ਇਹ ਤਾਰਾਂ ਕਿੱਥੇ ਜੁੜਦੀਆਂ? ਇੱਕ ਸਵਾਲ, ਇੱਕ ਬੁਝਾਰਤ ਬਣਿਆ ਹੋਇਆ। ਮੁੱਖ ਮੰਤਰੀ ਸਾਹਿਬ ਤੇ ਇਹ ਵੀ ਕਹਿ ਗਏ ਆ ਕਿ ਅੱਜ ਖਲੋ ਕੇ ਪ੍ਰੈਸ ਕਾਨਫਰੰਸ ਕੀਤੀ ਆ, ਹੁਣ ਅਸੀਂ ਬਹਿ ਕੇ ਕਰਾਂਗੇ ਥੋੜ੍ਹੇ ਦਿਨਾਂ ਦੇ ਵਿੱਚ। ਉਹ ਬਹਿਣ ਦਾ ਸਮਾਂ ਕਦੋਂ ਲੱਗੂਗਾ, ਕਦੋਂ ਆਊਗੀ ਉਹ ਪ੍ਰੈਸ ਕਾਨਫਰੰਸ ਜਿਹਦੇ ਵਿੱਚ ਉਹ ਸ਼ਖਸ ਸਾਹਮਣੇ ਆਊਗਾ ਕਿ ਇਹ ਸ਼ਖਸ ਸੀ ਜਿਨੇ ਦਰਬਾਰ ਸਾਹਿਬ ਵਾਲੇ ਪਾਸੇ ਝੂਠੀਆਂ ਅਫਵਾਹ ਵਾਲੀਆਂ ਈਮੇਲ ਭੇਜੀਆਂ ਸੀ। ਵੇਖਦੇ ਹਾਂ ਸ਼ਤਾਬਦੀ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਸਰਕਾਰ ਦੀ ਇੱਧਰਲੇ ਪਾਸੇ ਤੇ ਇਹਨਾਂ ਦੀ ਸਰਕਾਰ ਵਾਲੇ ਪਾਸੇ, ਐਸਜੀਪੀਸੀ ਦੀ ਖਾਸ ਸਰਕਾਰ ਵਾਲੇ ਪਾਸੇ ਹੁੰਦੀ ਹੈ ਕਿ ਨਹੀਂ, ਇਹ ਤੇ ਆਉਣ ਵਾਲਾ ਸਮਾਂ ਆ, ਸਮੇਂ ਦੇ ਗਰਭ ਦੇ ਵਿੱਚ ਆ। ਪਰ ਪੱਤਰਕਾਰ ਵੀਰ ਨਰਿੰਦਰਪਾਲ ਦੱਸ ਚੁੱਕੇ ਕਿ ਹਾਂ, ਸਰਕਾਰਾਂ ਸਮੇਂ-ਸਮੇਂ ਤੇ ਸ਼ਮੂਲੀਅਤ ਕਰਦੀਆਂ ਹੁੰਦੀਆਂ ਸੀ, ਅੱਜ ਕਿਉਂ ਨਹੀਂ ਕਰ ਰਹੀਆਂ ਜਾਂ ਐਸਜੀਪੀਸੀ ਉਧਰਲੇ ਪਾਸੇ ਕਿਸ ਤਰ੍ਹਾਂ ਸ਼ਮੂਲੀਅਤ ਕਰੂਗੀ, ਇਹ ਵੀ ਸਮੇਂ ਦੇ ਗਰਭ ਦੇ ਵਿੱਚ ਆ। ਜੁੜ ਜੁੜੋ ਅਕਾਲ ਚੈਨਲ ਦੇ ਨਾਲ। ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।